ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਅੱਜ ਆਇਆ ਮੈਂ ਆਪਣੇ ਨਾਨਕੇ ਘਰ ਤੇ ਇੱਧਰ ਮਿਲੋ ਨਾਨਾ ਜੀ ਨੂੰ।
ਹੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚੱਲੀਏ ਅੱਜ ਸਾਗ ਲੈਣ।
ਚਲੋ ਹਿਸਾਬ ਨਾਲ।
ਹਮ, ਅੱਜ ਨਾਨੇ ਦਾ ਪਰਨਾ ਬੰਨਿਆ ਹੋਇਆ ਮੈਂ, ਨਵਾਂ ਪਰਨਾ ਬਲੂ। ਸਾਗ ਹੋ ਗਿਆ ਆਪਣੇ ਉਰੇ।
ਹਾਂ ਜੀ ਹਾਂ।
ਨਾਲੇ ਅੱਜ ਲੰ- ਲੰਦੇ ਨਵੀਂ ਸਕੂਟਰੀ ਦੀ ਟੈਸਟਿੰਗ। ਪਾਪਾ ਚਲਾ ਲੈਂਦਾ ਹੁਣ?
ਹੈਂ?
ਚਲਾ ਲੈਂਦਾ ਹੁਣ ਤਾਂ ਹੱਥ ਪੈ ਗਈ ਸਕੂਟਰੀ।
ਕੌਣ? ਹਾਂ ਹਾਂ।
ਬਸ ਥੋੜੇ ਉਹਦੇ ਨਾਲ ਇੰਨਾ ਕੁ ਫਰਕ ਹੈ ਕਿ ਥੋੜਾ ਝੁੱਟਾ ਦੇ ਕੇ ਤੁਰਦੀ ਆ, ਬਾਕੀ ਤਾਂ ਠੀਕ ਆ।
ਹਾਂ
ਜਦ ਆਪਾਂ ਰੇਸ ਦਿੰਦੇ ਆ ਨਾ, ਥੋੜਾ ਰੁੱਕ ਕੇ ਚੱਲਦੀ ਇਹ। ਚਲਿਏ ਭਾਈ, ਤੁਹਾਨੂੰ ਹੁਣ ਦੱਸਦਾ ਕਿਆ ਉਹ ਹੁੰਦਾ ਦੂਈ ਸਕੂਟਰੀ ਨਾਲ ਫਰਕ। ਬੜੇ ਮੰਮੀ ਇਹਦਾ ਇਹ ਹੁੰਦਾ, ਜਦ ਆਪਾਂ ਰੇਸ ਦੇਣੀ ਹੈ ਆ, ਝੁੱਟਾ ਮਾਰ ਕੇ ਥੋੜੀ ਚੱਲਣੀ ਹੈ।
ਹਾਂ।
ਦੂਈ ਆਪਾਂ ਦਿੰਦੇ ਹੁਣ ਰੇਸ ਦਿੰਦੇ, ਨਾਲ ਦੀ ਨਾਲ ਚੱਲ ਪੈਂਦੀ ਹੈ। ਆਹੀ ਫਰਕ ਹੈ। ਬਾਕੀ ਕੱਢੀਏ ਲੈ ਬੈਕ ਗੇਅਰ ਵੀ ਇਹ ਚ ਆ, ਬਟਨ ਦੱਬਣਾ।
ਥੋੜਾ ਜਿਹਾ
ਚਲੋ ਜੀ, ਰਿਵਰਸ।
ਇਹਦਾ ਥੋੜਾ ਹੈਂਡਲ ਉੱਚਾ।
ਹਾਂਜੀ, ਫਰਕ ਹੈ ਨਾ ਥੋੜੀ ਸੀਟ, ਫਰਕ ਮਾੜਾ ਮੋਟਾ ਤਾਂ ਫਰਕ ਆਉਣਾ ਹੀ ਉਹਦੇ ਨਾਲ। ਬਾਕੀ ਬਈ ਸਕੂਟਰੀ ਇਹ ਹੈ ਭੱਜਣ ਨੂੰ ਬਹੁਤ ਵਧੀਆ, ਸਮੂਥ ਬਹੁਤ ਚੱਲਦੀ ਦੂਈ ਸਕੂਟਰੀਆਂ ਨਾਲੋਂ, ਹੈ ਨਾ ਪਾਪੇ?
ਹੱਥ ਨਹੀਂ ਲਾ ਗਈ। ਹਾਂ।
ਮੈਂ ਦੇਖਿਆ ਜਿਹੜੀ ਉੱਧਰ ਦੋਨਾਂ ਕੋਲ ਸਕੂਟਰੀ, ਉਹਦੇ ਨਾਲੋਂ ਬਹੁਤ ਵਧੀਆ ਸਮੂਥ ਚੱਲਦੀ ਏ।
ਚਲੋ।
ਚੱਲੀਏ ਬਾਈ, ਲੋਰ ਪਾ ਲਈ ਆਪਾਂ ਨੇ ਵੀ। ਚਲੋ ਚੱਲੀਏ, ਤੁਹਾਨੂੰ ਦਿਖਾਵਾਂ ਕਿੰਨੀ ਸਕੂਟਰੀ ਚੱਲ ਪਈ। ਲਿਓ, ਸਕੂਟਰੀ ਚੱਲ ਪਈ ਇਕਾਹਠ ਕਿਲੋਮੀਟਰ। ਬਾਕੀ ਚੱਲਦੇ ਹੁਣ। ਤੇ ਲਓ ਜੀ, ਪਹੁੰਚ ਗਏ ਜਿੱਥੇ ਸਾਗ ਲੱਗਿਆ ਵਾ।
ਹੂੰ।
ਮੈਂ ਕਰਦਾ ਥੱਲੇ ਪਾਣੀ ਤਾਂ ਨੀ ਲਾਇਆ ਵਾ?
ਹੈ?
ਪਾਣੀ ਲੱਗਿਆ ਹੋਇਆ ਸ਼ਾਇਦ।
ਕੋਈ ਗੱਲ ਨਹੀਂ, ਅਸੀਂ ਆਪਣੇ ਜੋਗਾ ਤੋੜ ਲੈਣਾ।
ਹੂੰ।
ਲਓ ਜੀ।
ਇਹ ਬਾਗ ਆ ਉਰੇ, ਸਾਗ ਹੀ ਵਿੱਚ ਹੈ ਬਸ ਸਪੈਸ਼ਲ।
ਸਾਗ ਅਗੇਤਾ ਵੀ ਹਰਿਆਈ ਹੋ ਜੂਗੀ।
ਹਾਂਜੀ।
ਬਾਅਦ ਚ ਫਿਰ ਨਾ ਹਰਿਆਈ ਹੋਰ ਪਾਸਾ ਹੋ ਜਾਣੀ, ਫਿਰ ਇਹਨੂੰ ਵਾਹ ਲੈਣਾ। ਫਿਰ ਬਾਗ ਵੀ ਲਾਇਆ ਹੋਇਆ ਵਿੱਚ।
ਅੱਛਾ ਜੀ।
ਮੈਂ ਕਿਹਾ ਬੂਟੇ ਵਿੱਚ ਬੜੇ ਵਧੀਆ।
ਹੂੰ, ਅੰਬਾਂ ਨਾ ਅਮਰੂਦ ਅੰਬ ਮਿਕਸ ਹੈ ਵਿੱਚ, ਹੈ ਨਾ?
ਹੂੰ।
ਸਾਰੇ ਕਿਸਮ ਦੇ ਵਿੱਚ ਜਾਮਣ ਹੈ,
ਹਾਂ। ਹਾਂ।
ਵਿੱਚ ਅਮਰੂਦ ਨਾ ਅੱਜ
ਹਾਂ।
ਅੰਬ ਆ ਗਿਆ ਇਹ, ਅੰਬਾਂ ਦਾ ਬਾਗ।
ਹਾਂ, ਉਧਰ ਕਮਾਦ ਨੂੰ ਪਾਣੀ ਲਾ ਰਹੇ, ਕਮਾਦ ਬੀਜ ਕੇ।
ਅੱਛਾ ਜੀ।
ਉਹ ਕਮਾਦ।
ਉਰੇ ਤੁਹਾਡੇ ਵਧੀਆ ਐਨ ਖੁੱਲੇ ਖੁੱਲੇ ਹੈ ਨਾ?
ਹਾਂ।
ਸਾਡੇ ਤਾਂ ਇਕੱਠੇ ਇਕੱਠੇ ਪਿੰਡ ਆ ਸਾਰੇ।
ਇਕੱਠੇ ਤਾਂ ਚਲੋ ਉਹਦੇ ਹਿਸਾਬ ਨਾਲ ਹੀ ਹੈ, ਜ਼ਮੀਨਾਂ ਦੇ ਹਿਸਾਬ ਨਾਲ ਜਿਸ ਤਰ੍ਹਾਂ ਵੀ ਹੈ।
ਹੂੰ, ਹਾਂਜੀ। ਇਹ ਹੈਗੀ ਪਪਰਾਲੀ ਪਿੰਡ ਦੀ ਜ਼ਮੀਨ ਬਾਈ।
ਹਾਂ।
ਔਰ ਇਹ ਮੈਂ ਸੁਣਨ ਚ ਆਇਆ ਤਾਂ, ਸੁਣਿਆ ਤਾਂ ਕਿ ਸਾਰਿਆਂ ਨਾਲੋਂ ਵੱਧ ਫਸਲ ਉਰੇ ਹੁੰਦੀ ਆ ਕਕਰਾਲੀ ਕਿ ਨਹੀਂ, ਪਪਰਾਲੀ ਕਿ ਨਹੀਂ?
ਪਪਰਾਲੀ ਪਿੰਡ।
ਹੂੰ, ਲਸਣ ਸਬਜ਼ੀਆਂ
ਪਰ ਲਾਉਂਦੇ ਲੋਕ ਘੱਟ ਨੇ।
ਲਾਉਂਦੇ ਤਾਂ ਘੱਟ ਉਰੇ। ਸਰ ਵਿੱਚ ਦਾਦਾ ਦਾ ਮੈਨੂੰ ਕਹਿੰਦਾ ਉਰੇ ਤਾਂ ਗੰਨੇ ਦੇ ਵੀ ਗੁਣ ਸੁੱਖ ਕੇ ਸਿੱਖ ਕੇ ਜਾਂਦੇ ਹੁੰਦੇ ਉਰੇ ਦੇ।
ਅੱਛਾ ਅੱਛਾ। ਹਾਂ, ਪਹਿਲਾਂ ਬਹੁਤ।
ਇੱਕ ਬਾਹਰ ਹੈ ਬਚਿੱਤਰ ਭਾਈ ਦਾਦੇ ਹੁੰਦੇ ਆ, ਕਹਿੰਦਾ ਸਾਰਿਆਂ ਨਾਲੋਂ ਵੱਧ ਫਸਲ ਉਰੇ ਹੁੰਦੀ ਕਹਿੰਦੇ।
ਹਾਂ, ਕਮਾਦ ਤਾਂ ਪਹਿਲਾਂ ਮਿੱਲ ਕਰਕੇ, ਹੁਣ ਤਾਂ ਸੋਹਣਾ ਰੇਟ ਵੀ ਗੰਨੇ ਦਾ ਸੋਹਣਾ ਹੋ ਗਿਆ, ਇਹੋ ਜਿਹੀ ਗੱਲ ਨਹੀਂ ਹੈ।
ਹਾਂਜੀ ਹਾਂਜੀ। ਉਰੇ ਫੈਕਟਰੀਆਂ ਬਹੁਤ ਬਣ ਗਈਆਂ ਸਾਡੇ ਆਰਕ ਕਾ ਫੈਕਟਰੀ,
ਫੈਕਟਰੀਆਂ ਦਾ ਤਾਂ ਅੰਤਰ ਨਹੀਂ, ਹੁਣ ਆ ਰਹੀਆਂ ਫੈਕਟਰੀਆਂ ਹੁਣ।
ਉਹ ਦੇਖੋ ਉਹ ਫੈਕਟਰੀ।
ਹੂੰ।
ਹੋਰ ਕਿੱਧਰ? ਇੱਕ ਉਹ ਸਾਹਮਣੇ ਆ, ਉਹ ਦੇਖੋ ਫੈਕਟਰੀਆਂ ਫੈਕਟਰੀਆਂ ਖੁੱਲ ਗਈਆਂ।
ਤੇ ਗਾਹਾਂ ਨੂੰ ਵੀ ਹੈ। ਹੂੰ।
ਕਿਉਂਕਿ ਇੱਕ ਉਹ ਦੇਖਦੇ ਉਹ ਸਾਹਮਣੇ ਫੈਕਟਰੀ, ਜਿੱਥੇ ਉਹ ਫੈਕਟਰੀ ਹੈ ਨਾ, ਉਹ ਸਾਹਮਣੇ ਹੀ ਰਸਤਾ ਨਿਕਲਦਾ। ਮੇਨ ਸੜਕ ਇੱਧਰ ਹੈ ਨਾ ਆਪੇ, ਮੇਨ ਸੜਕ।
ਹੈਂ, ਮੈਂ ਸੜਕ ਉੱਪਰ ਜਾਂਦੇ ਉਹ ਬਾਈਪਾਸ।
ਹਾਂ ਬਾਈਪਾਸ ਆਹ ਸਾਹਮਣੇ ਸਾਡੇ ਬਾਈਪਾਸ ਆ, ਇੱਕ ਦੇ ਪਿੱਛੇ ਗੰਨੇ ਦੇ, ਇਹਦੇ ਪਿੱਛੇ ਬਾਈਪਾਸ ਹੈ।
ਹੂੰ।
ਕਿਲ ਦੋ ਕੁ ਕਿਲੋਮੀਟਰ ਤੱਕ ਹੈ।
ਬਸ
ਹਮ, ਹੌਲੀ ਹੌਲੀ ਦੇਖ ਲਿਓ ਉਰੇ ਨੂੰ, ਵੀਹ ਕੁ ਸਾਲ ਤੱਕ ਸਾਰੇ ਉਹ ਬਣ ਜਾਣਾ ਉਰੇ।
ਮੈਂ ਆ ਗਈ ਜੀ ਕਰਾਲੀ ਦੀ ਮੰਡੀ ਹੈ, ਕਲੋਨੀਆਂ ਪੈਣ ਲੱਗ ਗਈਆਂ ਸਮਝੋ ਕਰਾਲੀ ਏਰੀਏ ਨੂੰ।
ਹਾਂਜੀ ਹਾਂਜੀ।
ਸਾਹਮਣੇ ਫੈਕਟਰੀਆਂ, ਫੈ- ਉਹ ਫੈਕਟਰੀਆਂ ਗਾਹਾਂ ਨੂੰ ਉਹਦੇ।
ਬਹੁਤ ਫੈਕਟਰੀਆਂ ਬਣ ਗਈਆਂ ਉਰੇ ਤਾਂ।
ਹਾਂ।
ਕੰਮ ਵੀ ਸੋਹਣਾ ਚੱਲ ਮਿਲੀ ਜਾਂਦਾ ਆਪਣੇ ਬੰਦਿਆਂ ਨੂੰ।
ਆਹ ਜ਼ਿਆਦਾ ਸ਼ਹਿਰ ਹੀ ਉਹ ਬਾਣੀ ਹੈ, ਉਹੀ ਆਉਂਦੇ ਇੱਧਰ ਨੂੰ ਇਹ ਇਹ ਆ ਡੀਲਰ।
ਹਾਂਜੀ, ਡੀਲਰ ਡੀਲਰ।
ਹੂੰ।
ਚੱਲ ਦੇਖਦੇ ਅੱਗੇ। ਆ ਵੀ ਸਾਗ ਲਿਆ ਤੋੜ, ਭਰ ਲਿਆ ਸੀ। ਕਿਆ ਕਹਿ ਸਕਦੇ ਇਹਨੂੰ ਹੈ ਪੇ ਕਿਆ ਕਿਆ ਉਹਦੇ ਨਾਲ ਸਾਗ ਭਰ ਲਿਆ ਆਪਾਂ ਨੇ ਪਰਨੇ ਚ,
ਹਾਂ ਹਾਂ ਹਾਂ, ਪਰਨੇ।
ਪਰਨੇ ਚ ਸਾਗ ਬੰਨ ਲਿਆ। ਪੁਰਾਣੀ ਤਕਨੀਕ ਹੈ। ਬੂਟ ਲਿਬੜ ਗਿਆ ਆਪਣੇ ਮਿੱਟੀ ਨਾਲ। ਪਹਿਲਾਂ ਉਹ ਚ ਪਾਣੀ ਲੱਗਿਆ ਹੋਇਆ ਸੀਗਾ, ਆਹ ਦੇਖੋ। ਤੇ ਹੁਣ ਚੱਲੀਏ ਘਰ ਨੂੰ, ਫਿਰ ਮਾਲਾ ਨੂੰ ਵੀ ਜਾਣਾ। ਸਾਡੇ ਤਾਂ ਹਲੇ ਉੱਧਰ ਸਾਗ ਲੱਗਿਆ ਨਹੀਂ ਕਿਸੇ ਦੇ ਵੀ, ਟਾਵਾਂ ਟਾਵਾਂ ਲੱਗ ਗਿਆ।
ਲੈ ਹੱਦ।
ਤੁਹਾਡੇ ਤਾਂ ਇੱਧਰ ਸੋਹਣਾ ਹੋ ਗਿਆ ਨਾ। ਚਲ ਲੈ ਵੀ ਆ ਜਾਓ ਚੱਲੀਏ। ਸਾਗ ਜਗ੍ਹਾ ਕਿੰਨੀ ਹੋਈ ਵੀ, ਕਿੰਨੀ ਜਗ੍ਹਾ ਬਚਦੀ ਦੇਖੋ। ਜਗ੍ਹਾ ਉਹਦੇ ਨਾਲ ਦੂਈ ਸਕੂਟਰੀ ਨਾਲ ਖੁੱਲੀ ਹੈ ਨਾ ਆਪੇ।
ਹਾਂ, ਇਹ ਤਾਂ ਹੈ।
ਹੂੰ, ਪੈਰ ਪੂਰ ਰੱਖਣ, ਕੋਈ ਸਮਾਨ ਰੱਖਣ ਨੂੰ।
ਉਹਨਾਂ ਤੋਂ ਖੁੱਲੀ ਚੌੜੀ ਜਿੱਦਾਂ ਮਰਜੀ,
ਹਾਂ,
ਇਹਦੇ ਚ ਕੋਈ ਦਿੱਕਤ ਨਹੀਂ। ਉਹਦੇ ਮੈਂ ਸਿਲੰਡਰ ਨਹੀਂ ਆਉਂਦਾ, ਇਹਦੇ ਮੂਹਰੇ ਸਿਲੰਡਰ ਜਿੱਦਾਂ ਮਰਜੀ।
ਸ਼ਹਿਰ 'ਚ ਸਿਲੰਡਰ ਆ ਜਾਂਦਾ।
ਹੂੰ ਹੂੰ ਇਹਦੇ ਤਾਂ ਪੂਰਾ ਨਹੀਂ।
ਹੂੰ, ਆਪਣਾ ਚੱਲੀਏ ਨਾ।
ਚੱਲ ਮੋੜ।
ਕਟਾਈ ਵੀ ਸੋਹਣੀ ਉਹਦੇ ਨਾਲ ਜ਼ਿਆਦਾ ਹੈ ਨਾ।
ਹੂੰ।
ਨਾ
ਕਰਨ ਦਾ ਠੇਕਾ ਦੇਖਾ ਹੋਣਾ ਦੀ ਲੋੜ ਨਹੀਂ।
ਹੂੰ, ਚੱਲੀਏ ਜੀ।
ਤੇ ਪੈਰ ਵੀ ਲਿਬੜੇ, ਧੋ ਕੇ ਤਾਂ ਆਇਆ ਮੈਂ ਥੋੜਾ ਜਿਹਾ।
ਹੂੰ
ਚੱਲ।
ਹੂੰ ਲੈ ਬਈ, ਬੈਟਰੀ ਹੈਗੀ ਥੋੜੀ ਡਾਊਨ, ਇਹ ਆਉਂਗੀ ਹੁਣ ਚਾਲੀ ਦੀ ਸਪੀਡ ਆ।
ਬੈਟਰੀ ਛੇਤੀ ਡਾਊਨ ਹੋ ਜਾਂਦੀ ਆ।
ਬੈਟਰੀ ਘੱਟ ਆ ਨਾ ਫਿਰ ਵਿੱਚ।
ਇਹ ਬਾਅਦ ਬੈਟਰੀਆਂ ਉਹ ਤਾਂ ਕਹਿੰਦੇ ਪੰਜਾਹ ਕਿਲੋਮੀਟਰ।
ਪੰਜਾਹ ਹੁਣ ਆਪਾਂ ਨਾ ਪੂਰੀ ਡਾਊਨ ਕਰਕੇ ਦੇਖਣੀ ਪੈਣੀ ਫਿਰ ਆਪਾਂ ਨੂੰ, ਕਿਉਂਕਿ ਪਹਿਲਾਂ ਉਹ ਡੰਡੇ ਘੇਰ ਦਿੰਦੀ ਹੁੰਦੀ ਇਹ। ਮੈਂ ਤੇ ਲਓ ਜੀ, ਪਹੁੰਚ ਗਏ ਘਰਾਂ। ਅਰਦਮੰਦਰ ਲੈ ਬਈ,
ਹੁਣ ਜਿਹੜੇ ਜ਼ਿਆਦਾ ਨਾ ਉਹ ਇੰਨਾ
ਮੈਨੂੰ ਪਤਾ।
ਠੀਕ ਹੈ, ਬਹੁਤ ਹੈ, ਸਵਾਰ ਲਓ ਹੁਣ ਸਾਗ।
ਬਹੁਤ ਹੈ।
ਠੀਕ ਨਹੀਂ ਮਾਮੀ?
ਲੈ ਬਹੁਤ ਹੈ।
ਕਰ ਜਾਣਾ ਆਰਾਮ ਨਾਲ।
ਜਾਮਗਨ।
ਘਰ ਦਾ ਸਾਗ।
ਆ ਸੋਹਣਾ ਹੋਇਆ ਵਾ ਸਾਗ ਤਾਂ।
ਹੂੰ ਬਾਗ ਚ ਲਾਇਆ ਵਾ।
ਅੱਛਾ।
ਹਾਂ, ਨਾਨੇ ਨੇ ਚੱਲੇ ਕੁਰਾਲੀ ਸ਼ਹਿਰ। ਨਾਨਾ ਕਹਿੰਦਾ ਕੁਰਾਲੀ ਜਾ ਕੇ ਆਉਣਾ,
ਖਰੀਦਦਾਰੀ ਕਰਦੇ ਕੋਈ।
ਖਰੀਦਦਾਰੀ ਕਰਕੇ ਆਉਣੀ। ਨਾਲੇ ਲਿਆਵਾਂਗੇ ਪਾਲਕ, ਨਾਲੇ ਲਿਆਵਾਂਗੇ ਮੇਥੇ। ਆ ਜਾਓ ਜੀ। ਐਵੇਂ ਮੋਟਰ ਚੈੱਕ ਕਰੋ, ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਹੈ ਆਪੇ।
ਕੂੜਾ ਲਿਖਿਆ ਵਾ ਨਾਲ ਹੋਰ ਕਿਸਾਨ ਮਜ਼ਦੂਰ ਏਕਤਾ,
ਹੂੰ ਕੈਨੇਡਾ ਉੱਪਰ ਸਾਈਕਲ ਬਣਾਇਆ ਵਾ।
ਬੈਠਣ ਵਾਸਤੇ ਜਗ੍ਹਾ।
ਹੂੰ ਇੱਕ ਨਾ ਸੜਕ ਵਾ ਚਾਹੀਦੀ ਆ ਫੇਰ ਵਧੀਆ।
ਹਾਂ
ਅੱਛਾ, ਤੁਹਾਡੇ ਆ ਢੇਰ ਲਾਤਾ ਹੈ ਉਰੇ ਗੱਠਾਂ ਦਾ।
ਹਾਂ, ਇਕੱਠੀ ਕਰਕੇ ਫਿਰ ਬਾਹਰ ਲੈ ਜਾਣਗੇ। ਹੁਣ ਇੱਕ ਜਗ੍ਹਾ ਇਕੱਠੇ ਕਰੀ ਜਾਂਦੇ ਪਰਾਲੀ ਨੂੰ ਇਹ।
ਅੱਛਾ, ਉਰੇ ਇਕੱਠੀ ਕਰ ਲਈ ਸਾਰੀ।
ਹਾਂ, ਉਹਦਾ ਆਪਣਾ ਖੇਤ ਹੈ, ਇਕੱਠੀ ਕਰ ਲਈ।
ਬੱਲੇ ਬੱਲੇ ਬੱਲੇ। ਹੂੰ
ਕੋਈ ਮਸ਼ੀਨ ਨਹੀਂ ਪਰਾਲੀ ਤੋਂ ਦਿਖਾ ਦੂੰ ਮਸ਼ੀਨ।
ਨਾ ਲੱਗੀ ਸਾਡੇ ਖੇਤਾਂ 'ਚ ਇਹੀ ਬਣੀ ਹੈ।
ਹਾਂ, ਬਸ ਬਸ ਬਣਾ ਕੇ ਸੱਟੀਆਂ ਹੋਈਆਂ ਹੁਣ ਨੇ।
ਹਾਂ,
ਜੇ ਗਿੱਲੀ ਨੂੰ ਲਾ ਲਈ ਆ ਫਿਰ ਅੱਗ ਅੱਗ ਲੱਗਣ ਦਾ ਖਤਰਾ ਰਹਿੰਦਾ।
ਫੇਰ ਹੈਗਾ।
ਫਿਰ ਸੁਕਾ ਕੇ ਫਿਰ ਕਰਨਗੇ। ਕਾਲੇ ਬਣ ਗਿਆ, ਫਿਕਰ ਨਾ ਕਰ, ਤੇਰੀ ਵੀਡੀਓ ਬਣ ਗਈ।
ਮੈਂ ਇਹ ਦੇਖੋ ਕਿੱਥੇ ਤੱਕ ਢੇਰ ਲਾਇਆ ਵਾ।
ਹਾਂ,
ਗਰਮੀ 'ਚ ਖਤਰਾ, ਸਿਆਲ 'ਚ ਨਹੀਂ ਨਾ ਖਤਰਾ ਹੁੰਦਾ।
ਗਿੱਲੀ ਨਾ ਹੋਵੇ, ਸੁੱਕੀ ਦਾ ਕੋਈ ਖਤਰਾ, ਜਾਂ ਗਿੱਲੀ ਭੱਖ ਜਾਂਦੀ ਹੈ।
ਹੂੰ ਹਾਂਜੀ।
ਹਾਂ, ਫਿਰ ਅੱਗ ਲੱਗਣ ਦਾ ਖਤਰਾ।
ਅੱਛਾ।
ਇਹਨੂੰ ਮੈਂ ਖੁਦ ਹੀ ਦੱਸਿਆ ਵੀ ਤੂੰ ਗਿੱਲੀ ਐ ਨਾ ਕਰੀ।
ਹਾਂਜੀ
ਆਪੇ ਕਹਿੰਦਾ ਵੀ ਅਸੀਂ ਆਪੇ ਸੁੱਕੀ ਕਰਕੇ ਲਾਉਂਦੇ ਇਹਨੂੰ, ਸੁਕਾ ਕੇ ਜਦ ਆ ਖੇਤਾਂ 'ਚ ਐਂ ਤਾਂ ਸੁੱਕਦੀ ਹੈ, ਫਸਦੇ ਨਹੀਂ।
ਹਾਂਜੀ ਹਾਂਜੀ ਚੱਲ ਦੇਣੀ।
ਐਂ ਜਦ ਸੁੱਕ ਗਈ ਫਿਰ ਅਸੀਂ ਬੰਨ ਕੇ ਸੁਕਾ ਕੇ ਫਿਰ ਵਧੀਆ ਲਾਈਨਾਂ 'ਚ ਉਹਨਾਂ ਦਾ ਵੀ ਅਸੀਂ ਫਰਕ ਰੱਖਦੇ ਹਾਂ ਉਸ ਵਿੱਚ।
ਹਾਂਜੀ। ਵੀ ਅੱਛਾ ਅੱਛਾ।
ਹਾਂ, ਵੀ ਵਿੱਚ ਹਵਾ ਪੈਂਦੀ ਰਹੇ।
ਹੂੰ ਲੈ ਬਈ, ਗੰਨਾ ਚੱਕ ਕਰੋ ਇੱਧਰ ਹੈ ਬਾਰਾਂ ਬਾਰਾਂ ਫੁੱਟ ਦਾ।
ਹਾਂ, ਹੈ ਨਾ।
ਹੂੰ ਵੀ ਲੈ ਲੈ ਪਾਲਕ ਔਰ ਮੇਥੇ,
ਹਾਂ, ਪਾਲਕ, ਮੇਥੇ,
ਸਾਗ 'ਚ ਪੈ ਜਾਊਂਗੇ।
ਆਦਾ।
ਹੂੰ, ਠੀਕ ਹੈ, ਚਲੋ ਚੱਲੀਏ। ਹਾਂ ਬਈ, ਮੱਕੀ ਦਾ ਆਟਾ ਵੀ ਲੈ ਲਿਆ।
ਹੂੰ
ਕਿੰਨੇ ਕਿਲੋ?
ਇੱਕ ਸੌ ਪੰਜ ਰੁਪਏ ਦਾ ਤਿੰਨ ਕਿਲੋ।
ਅੱਛਾ ਠੀਕ ਹੈ, ਫਿਰ ਤਾਂ ਚੱਲੀਏ ਜੀ ਹੁਣ।
ਸਾਗ
ਤੇ ਲੋ ਬਈ, ਹੁਣ ਘਰ ਜਾਣ ਦੀ ਤਿਆਰੀ, ਤੇ ਮੰਮੀ ਨੇ ਇੱਧਰ ਸਾਗ ਵੀ ਧਰਿਆ ਵਾ। ਕਿੰਨਾ ਕੁ ਰਹਿ ਗਿਆ ਮੰਮੀ?
ਬਸ ਘੋਟਣ ਲੱਗੀ ਆ।
ਅੱਛਾ, ਤੇ ਆਹ ਸਾਈਡ ਹੈਗਾ ਮੇਰਾ, ਦੇਖੋ ਪੁਰਾਣਾ ਘਰ ਇੱਧਰ।
ਵਧੀਆ ਬਸ ਸਮਝ ਲੈਣਾ ਉਹਨਾਂ ਨੇ ਆਪਣਾ ਵੀਡੀਓ
ਮੈਂ ਤੁਹਾਨੂੰ ਪੁਰਾਣਾ ਘਰ ਦਿਖਾਉਂਦਾ। ਆਹ ਸਾਈਡ ਸਾਡਾ ਨਵਾਂ ਹੈ ਤੇ ਆਹ ਸਾਡਾ ਅਸੀਂ ਹਲੇ ਪੁਰਾਣੀ ਰੱਖਿਆ ਇੱਧਰ ਰਸੋਈ ਸਾਡੀ। ਘਰ ਤਾਂ ਬਣਾ ਲਿਆ।
ਬਣ ਗਿਆ, ਬਸ ਆ ਘੋਟਣ ਲੱਗੀ ਆ ਹੁਣ।
ਅੱਛਾ, ਕਿਆ ਪਾਉਣ ਲੱਗੇ?
ਮੱਕੀ ਦਾ ਆਟਾ,
ਮੱਕੀ ਦਾ ਆਟਾ ਛਾਣ ਕੇ।
ਛਾਣ ਕੇ
ਆਲਣ
ਆਲਣ। ਸਾਡੇ ਵਾਲੇ ਚੁੱਲ੍ਹਾ ਬਣਨਾ ਉੱਥੇ।
ਬਣਾਉਂਗੇ ਹੁਣ।
ਮੰਮੀ ਕਹਿੰਦੇ ਚਲੋ ਉਰੇ ਹੀ ਬਣਾ ਲਏ ਜਾਂਦੇ ਆ। ਲਾਈਟ ਬੰਦ ਕੋਟਣੀ, ਹੁਣ ਤਾਂ ਮਸ਼ੀਨਾਂ ਨਾਲ ਕੰਮ ਚੱਲ ਪਿਆ,
ਘੋਟਣੇ ਨਾਲ ਘੋਟੇ ਜਾਂਦੇ ਨੇ।
ਬਸ।
ਪਹਿਲਾਂ ਘੋਟਣੇ ਨਾਲ। ਅੱਜ ਖਾਉਂਗੇ ਸਾਗ ਜਾ ਕੇ। ਇੱਧਰ ਦਿਖਾਵਾ ਕਮਰਾ ਪੁਰਾਣਾ।
ਟੋਕਾ ਦਿਖਾ ਦੇ, ਟੋਕਾ ਪਾਪਾ ਨੇ ਦਿਖਾਉਣਾ ਦੇ ਤੇ ਬਾਕੀ ਬੱਚਾ ਵਾਲਾ ਨਾ ਹੈਗਾ।
ਹੂੰ, ਮੈਂ ਕਿਹਾ ਸਾਡਾ ਪੁਰਾਣਾ ਕਮਰਾ ਇੱਧਰ। ਮੈਂ ਵੀ ਹਾਂ ਕਮਰਾ ਨਾਨਾ ਨਾਨੀ ਨਾਲ ਮੰਮੀ। ਉਧਰ ਪਾਪਾ ਟੋਕਾ ਕਰਨ ਲੱਗ ਗਿਆ ਪਿੱਛੇ। ਪਾਪੇ ਕੋਲ ਚੱਲਦੇ ਆ। ਟਾਈਮ ਕਿੰਨਾ ਕੁ ਟਾਈਮ ਲੱਗੂ ਹੋਰ? ਬਸ ਮੈਂ ਚੱਲੀਏ ਫਿਰ।
ਬਸ ਪੰਜ ਕੁ ਮਿੰਟ ਲੱਗਣੇ ਆ। ਹਾਂ ਚੱਲੀ।
ਹਾਂ, ਹੋਰ ਮਾਮੇ? ਅੱਛਾ,
ਮੈਂ ਕਿਹਾ ਕੋਟਾ ਤਾਂ ਦੇਖ ਬਣਾ ਦੇ।
ਦਿਖਾ ਦਿੰਦਾ।
ਹੂੰ ਹਾਂ, ਲੈ ਪਾ ਲੈ।
ਹਾਂ,
ਇੱਥੇ ਇੰਨਾ ਕਰ ਲੈਣ ਪਾਈ ਹੋਰ ਬਣਾ।
ਐ ਬੱਲੇ, ਇਹ ਹੁੰਦਾ ਅਸਲੀ ਸਾਗ।
ਹੂੰ
ਉਹਦਾ ਜਿਹੜਾ ਆਪਣਾ ਕਰਦੇ ਰੈਡੀਮੇਡ ਹੋ ਜਾਂਦਾ।
ਇਹ ਉਹਦੇ ਨਾਲ ਹੱਥ ਨਾਲ ਘੋਟਿਆ ਵਾ, ਉਹ ਮਸ਼ੀਨ ਨਾਲ ਘੋਟ ਹੋ ਜਾਂਦਾ।
ਹਾਂਜੀ, ਲੈ ਬਈ, ਹੁਣ ਦੇਖੋ ਬਣ ਗਿਆ ਸਾਗ। ਇੱਕ ਸਾਡੀ ਵੀਡੀਓ ਬਹੁਤ ਚੱਲੀ ਤੀ ਵੀਹ ਮਿੰਟ ਵਾਲਾ ਸਾਗ ਹੈ ਨਾ ਮੰਮੀ, ਕਿੰਨੇ ਮਿੰਟ ਦਾ?
ਨਾ ਇੱਕ ਪਿੱਛੇ ਦੀ ਆਹ ਬਣਾਇਆ ਨੀ ਤੇ ਆ ਗਿਆ, ਉਹ ਆ ਗਿਆ ਸਿਆਲ ਚ ਸਾਗ, ਉਹ ਬਹੁਤ ਮਿਲੀਅਨ ਗਈ ਤੀ, ਉਹ ਮਿਲੀਅਨ ਚ ਪਹੁੰਚੀ ਵੀ ਤੀ।
ਹੂੰ ਨਾ ਜਿਹੜੀ ਆਪਣੀ ਵੀਹ ਮਿੰਟ ਵਾਲੇ ਸਾਗ ਦੀ ਹੂੰ ਉਹ ਗਈ ਸੀ ਸਾਡੀ ਸਾਰਿਆਂ ਨਾਲੋਂ ਪਹਿਲਾਂ ਵੀਡੀਓ।
ਅੱਛਾ, ਡੈਡੀ ਨੇ ਕਿਹਾ ਤਾਂ ਕਹਿੰਦਾ।
ਹੂੰ ਉਬਾਲ ਕੇ ਨਾ ਅਸੀਂ ਮਿਕਸੀ 'ਚ ਪੀਹਦਾ, ਬਣ ਗਿਆ ਸਾਗ।
ਨਾ ਪਿੱਛੇ ਜੇ ਪਰ
ਹੂੰ।
ਨਹੀਂ, ਪਿੱਛੇ ਜੇ ਘੋੜਦਿਆਂ ਦੀ ਵੀ ਬਹੁਤ ਚੱਲੀ ਤੀ।
ਹੂੰ ਚਲੋ ਬਣਾਓ ਵੀ ਫਟਾਫਟ, ਹਨੇਰਾ ਹੁੰਦਾ। ਮੈਂ ਨਾਨੇ ਕੋਲ ਜਾਇਆ ਮੈਂ।
ਨਹੀਂ, ਮੈਂ ਮਿੱਟੀ ਦੇ ਘੋਲ ਕੇ।
ਹੁਣ ਤਾਂ ਚੱਲਦੇ ਨਾਨੇ ਕੋਲ। ਉਹ ਟੋਕਾ ਟੁੱਕਣ ਲੱਗੇ ਵੇ।
ਲੋਹਾ ਹੀ ਚੱਲਦਾ ਹੈ ਸਾਡੇ। ਮੈਂ ਵੀ ਪਹਿਲਾਂ ਟਿਕਾਉਂਦਾ ਹੁੰਦਾ, ਤੁਹਾਨੂੰ ਦਿਖਾਉਂਦਾ ਕਲਿੱਪ। ਸ਼ਾਇਦ ਮੇਰੇ ਪਾ ਪਿਆ ਹੋਵੇ ਪੁਰਾਣਾ ਇੱਕ ਕਲਿੱਪ, ਜਦ ਅਸੀਂ ਪਾਪਾ ਜਾਂ ਉਰੇ ਜਾਂ ਮੰਮੀ ਡੈਡੀ ਕੈਨੇਡਾ ਗਏ ਹੋਏ ਸੀਗੇ, ਫਿਰ ਜਦ ਉਰੀ ਰਹਿੰਦਾ ਸੀਗਾ, ਮੈਂ ਹੱਥ ਨਾਲ ਟੁੱਕੇ ਕਰਦੇ। ਤੁਹਾਨੂੰ ਉਹ ਕਲਿੱਪ ਦਿਖਾਉਂਦਾ ਹੁਣ ਮੈਂ।
ਮੰਮੀ ਤੇ ਕੋਈ ਕੰਮ ਕਰਦਾ
ਦੇਖਿਆ ਬਈ? ਠੀਕ ਹੈ ਪਾਪੇ। ਹਾਂ
ਚੱਕ ਸਾਰੇ ਚੱਕ ਲੈ, ਚੱਕ ਲੈ, ਆਲਾ ਇਕੱਠੇ ਫਟਾਫਟ
ਹੂੰ। ਚੱਕਦੇ ਚੱਕਦੇ ਫਟਾਫਟ।
ਚੱਕ ਲੈ, ਚੱਕ ਲਿਆ
ਨਾ ਬਈ,
ਫੜ ਲੈ,
ਰੰਗ ਕਰਤਾ ਇਹਨੂੰ।
ਕਰਦੇ ਕਰਦੇ ਕਰਦੇ
ਕਰਦੇ ਰੰਗ ਕਰਤਾ ਹੈ ਪਾਪੇ ਦੀਵਾਲੀ ਨੂੰ।
ਹੈ। ਹਾਂ, ਹੋਰ ਕੀ ਆ, ਰੰਗ ਜਮੂਰੇ ਨਾ ਕਰਿਆ।
ਇਹਨੂੰ ਵੀ ਰੰਗ ਕਰਤਾ। ਹੂੰ ਠੀਕ ਹੈ, ਠੀਕ ਹੈ।
ਸਾਰੇ ਇਕੱਠੇ ਹੋ ਕੇ ਮੌਕਾ ਤੇ ਚੱਕ ਵੀ ਤੂੰ ਵੀ, ਤੇਰਾ ਡੈਡੀ ਵੀ।
ਹਾਂ ਮਾਮਾ ਨਾ ਹੋ ਗਈ ਸੇਫਟੀ ਮੋਟਰ ਦੀ।
ਹੈਂ, ਹੋਰ ਕੀ ਆ, ਮੰਮੀ ਕਣੀ ਤੇ ਹੁੰਦਾ।
ਹੁਣ ਸੇਫਟੀ ਹੈ। ਹਾਂ ਹੂੰ ਚਾਹੀਏ ਉਹ ਵੱਢ ਲਿਆਉਂਦੇ ਝੁੰਡੇ ਜਿਹੇ ਹੈਂ।
ਹਾਂ, ਮੈਂ ਚੜੀ ਤੇ ਮੁੱਕ ਲਈ ਅੱਜ, ਹੁਣ ਵੱਢ ਲਿਆ ਨੇ, ਹੁਣ ਪੰਜ ਸੌ ਦਾ ਲੱਗ ਜਾਣੇ, ਫਿਰ ਇਹਨੂੰ ਹੋ ਜਾਣੀ ਬਰਸੀਆਂ ਹੈ।
ਅੱਛਾ। ਹੂੰ ਉਹ ਸਵੇਰ ਤੱਕ ਸਰ ਜਾਂਦਾ ਇਹਦਾ। ਸਵੇਰ ਤੱਕ।
ਉਹ ਇਹ ਤੂੜੀ ਪਾਉਂਦੇ ਵਿੱਚ,
ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ।
ਤੂੜੀ ਪਾਉਂਦੇ, ਤੂੜੀ ਆ ਥੋੜਾ ਤੂੜੀ।
ਹੂੰ ਚੱਲ ਬਈ, ਆਪਾਂ ਗੱਡੀ ਕੱਢੀਏ ਇਹਨੂੰ, ਚਾਬੀ ਲੈ ਲਿਆ ਨੂੰ, ਆਪਾਂ ਗੱਡੀ ਕੱਢ ਦਈਏ ਬਾਹਰ।
ਚੱਲੀਏ ਫਿਰ ਮੈਂ ਕਿਹਾ।
ਚਲੋ ਇਹਨੇ ਗੱਡੀ ਕੱਢ ਲਵਾਂ। ਕੱਲ੍ਹ ਨੂੰ ਆਉਣਾ ਪਾਪੇ ਨੂੰ, ਕੱਲ੍ਹ ਨੂੰ ਪਾਪੇ ਸਕੂਟਰੀ ਦਿਖਾ ਦੇਣੀ। ਇੱਕ ਨਾ ਸਾਡਾ ਇਹਦਾ ਆਹ ਲੋਕ ਖਰਾਬ ਹੋ ਗਿਆ, ਆਹ ਲਾ, ਆਹ ਦੇਖੋ, ਇੱਕ ਲੋਕ ਨਹੀਂ ਲੱਗਦਾ, ਇੱਕ ਹੋਰ ਗਿਆ ਤਾਂ ਇਹਦਾ, ਇੱਕ ਆਹ, ਇੱਕ ਆਹ ਢਿੱਲੀ ਹੋ ਗਈ। ਹਾਂ, ਵੈਸੇ ਕਹਿੰਦੇ ਹੁੰਦੇ ਆ ਕਿ ਜਾਂ ਪੰਜ ਛੇ ਹਜ਼ਾਰ ਚੱਲ ਪਈ ਕਿਲੋਮੀਟਰ ਫਿਰ ਦਿਖਾਉਣੀ ਚਾਹੀਦੀ ਕਹਿੰਦੇ। ਆਪਣੀ ਇੰਨੀ ਕੁ ਚੱਲੀ ਹਾਲੇ ਤਾਂ ਸੌ ਕਿਲੋਮੀਟਰ ਚੱਲੀ ਹੋਣੀ ਸਾਰੀ।
ਇਹਨੂੰ ਤੇ ਚਾਰਜ ਲਾ ਦੇਖੋ ਲਾ ਕੇ
ਚਾਰਜ ਲਾ ਕੇ ਮੈਂ ਡਾਊਨ ਕਰਤੀ ਸਾਰੀ, ਇੱਕ ਡੰਡੇ 'ਤੇ ਭਜਾਤੀ।
ਚਲੋ ਕਰਾਲੀ ਦਾ ਉੱਧਰ ਦਿਖਾ ਕੇ ਜਾਓ।
ਮੈਂ ਜਾਂਦੇ ਜਾਂਦੇ ਉਹਨੂੰ ਪੁੱਛ ਲੂੰਗਾ ਹੁਣ ਕੀ ਇਹਦਾ ਕੀ ਉੱਥੇ ਕਰਾਲੀ ਦਿਖਾ ਦਈਏ, ਉਹਨੂੰ ਕਹਿ ਦੂੰਗਾ ਫਿਰ ਮੈਂ ਟਾਈਮ ਨਾਲੇ ਟਾਈਮ ਪੁੱਛ ਲੂੰਗਾ ਉਹਨੂੰ ਕਿਹੜੇ ਟਾਈਮ ਦਿਖਾਈਏ।
ਅੱਛਾ, ਉਹ ਮੈਨੂੰ ਕਿਹਾ ਥਾ ਤੈਨੂੰ ਉਹਨੇ ਵੀ ਕੋਈ ਕਰਾਲੀ ਦਾ ਭੇਜੂਗਾ।
ਟਾਈਮ ਪੁੱਛ ਲੂੰਗਾ ਨਾ, ਬਹੁਤ ਟਾਈਮ ਨਾਲ ਚੱਲ ਜਿਓ ਫਿਰ। ਹੂੰ।
ਲੈ ਬਾਈ, ਚੱਲੀਏ ਹੁਣ ਘਰ ਨੂੰ। ਚੱਕ ਲੈ ਚਾਬੀ ਓਏ। ਤੇ ਲੋ ਜੀ, ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਆ ਕਿਸੇ ਹੋਰ ਵੀਡੀਓ 'ਚ।
ਉਹ ਜਗਤਾਰੇ ਪੰਡ ਬਣੀ ਚਕਾਤੀ ਮੈਂ ਇੰਨੀਆਂ ਕਿਆ ਕਰਨੀਆਂ।
Okay, bye bye.